ਦੇਖੋ, ਅੱਜ ਬੜਾ ਪਵਿੱਤਰ ਪਰਵ ਹੈ, 21 ਵਿਸਾਖ ਹੈ ਅੱਜ। ਤੇ 21 ਵਿਸਾਖ ਸੰਮਤ 1762 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ SriMuktsarSahib ਦੀ ਪਾਵਨ ਧਰਤੀ ਦੇ ਉੱਤੇ ਆਪਣੇ ਪੰਜ ਭੌਤਿਕ ਤਨ ਦੇ ਵਿੱਚ ਵਿਚਰਦਿਆਂ ਮੁਗਲ ਸਾਮਰਾਜ ਦੇ ਨਾਲ ਬੜੀ ਅਹਿਮ ਫੈਸਲਾਕੁਨ ਜੰਗ ਲੜੀ ਸੀ ਔਰ ਇਸ ਜੰਗ ਦੇ ਵਿੱਚ ਜਿੰਨੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਨੂੰ ਬਹੁਤ ਵੱਡੇ ਉੱਚੇ ਮੁਰਤਬੇ ਜਿਹੜੇ ਆ ਬਖਸ਼ੇ ਸੀ। ਕਿਸੇ ਨੂੰ 5000, ਕਿਸੇ ਨੂੰ 10,000, ਕਿਸੇ ਨੂੰ 20,000, ਕਿਸੇ ਨੂੰ 30,000, ਕਿਸੇ ਨੂੰ 35,000। ਔਰ ਸਭ ਤੋਂ ਵੱਡੀ ਗੱਲ ਕਿ ਭਾਈ ਮਹਾ ਸਿੰਘ ਜੀ ਦੀ ਬੇਨਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਅਸਥਾਨ ਦੇ ਉੱਤੇ ਟੁੱਟੀ ਗੰਢੀ ਸੀ। ਅੱਜ ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ ਸ਼ਹੀਦੀ ਜੋੜ ਮੇਲਾ ਸ੍ਰੀ ਦਰਬਾਰ ਸਾਹਿਬ SriMuktsarSahib ਵੱਲੋਂ ਬੜੀ ਸ਼ਰਧਾ, ਭਾਵ, ਉਤਸ਼ਾਹ ਦੇ ਸਹਿਤ ਮਨਾਇਆ ਜਿਹੜਾ ਗਿਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਇਸ ਸ਼ਹੀਦੀ ਜੋੜ ਮੇਲੇ ਤੇ ਹਾਜ਼ਰੀਆਂ ਭਰੀਆਂ ਨੇ। ਜਿਹੜੇ ਸ਼ਹੀਦ ਹੁੰਦੇ ਨੇ, ਕੌਮ ਦਾ ਸਰਮਾਇਆ ਹੁੰਦੇ ਨੇ। ਸ਼ਹੀਦਾਂ ਨੂੰ ਯਾਦ ਕਰਨਾ ਕੌਮਾਂ ਦਾ ਫਰਜ਼ ਹੁੰਦਾ ਹੈ, ਜਿਨ੍ਹਾਂ ਨੇ ਧਰਮ ਲਈ, ਗੁਰੂ ਲਈ, ਪੰਥ ਲਈ ਕੁਰਬਾਨੀਆਂ ਕੀਤੀਆਂ ਨੇ। ਔਰ ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਤਰੋ-ਤਾਜ਼ਾ ਕਰਨ ਵਾਸਤੇ ਆਪਣੇ ਮਨਾਂ ਦੇ ਵਿੱਚ ਇਸ ਅਸਥਾਨ ਦੇ ਉੱਤੇ ਨਤਮਸਤਕ ਹੋਣ ਵਾਸਤੇ ਪਹੁੰਚੇ ਹਾਂ। ਮੈਂ ਇਹੋ ਅਪੀਲ ਕਰਦਾ ਕਿ ਆਓ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਪਿਆਰ ਕਰੀਏ, ਖੰਡੇ ਬਾਟੇ ਦੀ ਪੌਲ ਛਕੀਏ ਔਰ ਨਸ਼ਿਆਂ ਤੋਂ ਰਹਿਤ ਹੋ ਕੇ ਅਸੀਂ ਆਪਣਾ ਤੇ ਪੰਥ ਦਾ ਜਿਹੜਾ ਹੈ ਉਹ ਨਾਮ ਉੱਚਾ ਕਰੀਏ।
ਮੈਂ 16 ਸਾਲ ਇੱਥੇ ਰਿਹਾ। ਬਹੁਤ ਲੰਬੇ ਅਰਸੇ ਤੋਂ ਮੈਂ ਦੇਖ ਰਿਹਾ ਕਿ ਇੱਥੇ ਸੰਗਤਾਂ ਦੀ ਜਿਹੜੀ ਹੈ ਮੰਗ ਹੈ ਕਿ ਅੱਜ ਦੇ ਦਿਨ ਛੁੱਟੀ ਜਿਹੜੀ ਹੈ ਘੱਟੋ ਘੱਟ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਇਹ 21 ਵਿਸਾਖ ਦਾ ਦਿਨ ਹੁੰਦਾ ਹੈ, ਜੋ ਅਕਸਰ ਹੀ ਹਰ ਸਾਲ 3 ਜਾਂ 4 ਮਈ ਨੂੰ ਆਉਂਦਾ ਹੈ, ਤੇ ਮੁਕਤਸਰ ਸਾਹਿਬ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਇਹੋ ਹੀ ਚਾਹੁੰਦੀਆਂ ਨੇ ਕਿ ਛੁੱਟੀ ਹੋਵੇ ਤੇ ਉਹਨਾਂ ਦੇ ਬੱਚੇ ਜਿਹੜੇ ਨੇ, ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਨੇ ਜਾਂ ਜਿਹੜੇ ਮੁਲਾਜ਼ਮ ਵਰਗ ਜਿਹੜਾ ਉਹ ਵੀ ਇਸ ਦਿਨ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਸ ਧਰਤੀ ਦੇ ਉੱਤੇ ਨਤਮਸਤਕ ਹੋ ਸਕੇ।